ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਚੱਠਾ ਤੇ ਬਾਪੂ ਮੇਵਾ ਸਿੰਘ ਜੀ ਪਾਲੀਆ। ਮਿੱਤਰੋ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਹੋਣਾਂ ਨੇ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਵੇਲੇ ਮਾਰਨਾ ਤਾਂ ਸੀਗਾ ਸਕਾਟ ਐਸਪੀ।
ਧੱਕੇ ਚੜ੍ਹ ਗਿਆ ਸਾਂਡਰਸ।
ਧੱਕੇ ਚੜ੍ਹ ਗਿਆ ਸਾਂਡਰਸ।
ਫਿਰ ਯੋਧੇ ਨਹੀਂ ਦੇਖਦੇ ਹੁੰਦੇ।
ਹਾਂ, ਉਸ ਵੇਲੇ ਉਹਨੂੰ ਸਾਂਡਰਸ ਨੂੰ ਗਾਹਾਂ ਵਾਲੀ ਗੱਡੀ, ਉਹਦਾ ਧੁਰ ਦਾ ਟਿਕਟ ਜਿਵੇਂ ਯੋਧਿਆਂ ਨੇ ਕੱਟਿਆ, ਉਹ ਗੱਲਾਂ ਬਾਤਾਂ ਨੂੰ ਬਾਪੂ HARPAL SINGH SHAMLA ਸਾਹਿਬ ਦੀ ਕਲਮ ਨੇ ਲਿਖਿਆ। ਮੈਂ ਤੇ ਬਾਪੂ ਜੀ ਤੁਹਾਡੇ ਨਾਲ ਸਾਂਝਾ ਕਰਦੇ ਤੇ ਤੁਸੀਂ ਅੱਗੇ ਸਾਂਝਾ ਕਰਿਓ। ਦੱਸੀਂ ਬਾਪੂ ਕੀ ਗੱਲ।
ਹੋ ਜਦ ਨਿਕਲ ਥਾਣੇ ਚੋਂ ਗੋਰਾ ਆਣ ਰੋਡ ਤੇ ਚੜ੍ਹਦਾ, ਆ ਰਿਹਾ ਸਕਾਟਾ ਏ, ਯੋਧਾ ਝੱਟ ਇਸ਼ਾਰਾ ਕਰਦਾ।
ਹੋ ਫਿਰ ਰਾਜਗੁਰੂ ਨੇ ਸੀ ਗੋਲੀ ਮਾਰ ਪਾੜਤਾ ਸੀਨਾ।
ਹਾਂ।
ਸਿੱਟ ਲਿਆ ਯੋਧਿਆਂ ਨੇ ਮੋਟਰਸਾਈਕਲ ਸਣੇ ਕਮੀਨਾ।
ਫਿਰ ਭਗਤ ਸਿੰਘ ਨੇ ਵੀ ਪਾਤੇ ਪਿਸਟਲ ਨਾਲ ਪੜਾਕੇ, ਸੀ ਹੁੰਦਿਆਂ ਫੈਰਾਂ ਦੇ ਸੁਣਦੇ ਕਾਲਜ ਤੱਕ ਖੜਾਕੇ।
ਉਹ ਕਰ ਛਲਣੀ ਦਿੱਤਾ ਸੀ ਭਰਿਆ ਨਾਲ ਸਟਾਰਾਂ ਸੀਨਾ, ਸੱਟ ਲਿਆ ਯੋਧਿਆਂ ਨੇ ਮੋਟਰਸਾਈਕਲ ਸਣੇ ਕਮੀਨਾ।
ਪੜ ਥੱਲੇ ਦੇਖ ਰਹੇ ਜਿਉਂਦਾ ਰਹਿ ਨਾ ਜਾਵੇ ਗੋਰਾ, ਢੋ ਨਬਜ਼ ਵੀ ਦੇਖ ਲਓ, ਕਹਿੰਦੇ ਜਾਨ ਬਚੇ ਨਾ ਭੋਰਾ।
ਹੋ ਕਰ ਲੈਣ ਜਿਉਂਦਾ ਨਾ, ਹਾਏ ਕਰ ਲੈਣ ਜਿਉਂਦਾ ਨਾ, ਹੋ ਡਾਕਟਰ ਲਾ ਕੇ ਕਿਤੇ ਮਸ਼ੀਨਾਂ, ਸੱਟ ਲਿਆ ਯੋਧਿਆਂ ਨੇ ਮੋਟਰਸਾਈਕਲ ਸਣੇ ਕਮੀਨਾ।
ਹੋ ਚੱਲੀ ਲੱਥ ਪੱਥ ਸੀ ਉਹਦੀ ਨਾਲ ਖੂਨ ਦੇ ਵਰਦੀ, ਰਾਹ ਵਿੱਚ ਚਫਾਲ ਪਈ ਦੇ ਨਾ ਭੋਰਾ ਹਰਕਤ ਕਰਦੀ।